ਪਿਛਲੇ ਲਾਈਟਾਂ ਦੀ ਕਰ ਬੋਲ ਲੱਗਾ ਨਹੀਂ ਲੱਗਦਾ ਲੱਗਦਾ ਕਿਤੇ ਨਹੀਂ ਕਰ ਲੈਣਾ ਦਾ ਸਾਈਡ ਤੋਂ ਲੱਗਦਾ ਮੈਂ ਗਮੈਂ ਕੰਟਰੋਲ ਹੈ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਆਰਗੇਨਾਈਜ਼ ਕ੍ਰਾਈਮ ਤੇ ਡਰੱਗਸ ਅਗੇਂਸ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਜਿਹੜੇ ਜਿੰਨੇ ਵੀ ਨਟੋਰੀਅਸ ਕ੍ਰਿਮੀਨਲ ਨੇ ਕਾਫੀ ਗੈਂਗ ਬਸਟ ਕੀਤੇ ਗਏ ਨੇ ਉਸ ਤੋਂ ਇਲਾਵਾ ਆਰਮ ਦੀ ਰਿਕਵਰੀ ਡਰੱਗਜ਼ ਦੀ ਰਿਕਵਰੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਸੋਸ ਲੜੀ ਦੇ ਸਾਇਤ ਜਿਹੜਾ ਸ਼ਿਵਮ ਐਲੀਅਸ ਬਬਲੂ ਕੁਝ ਦਿਨ ਪਹਿਲਾਂ ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤਾ ਸੀ ਫੜਿਆ ਗਿਆ ਸੀ ਇਹਨਾਂ ਦੇ ਗੈਂਗ ਤੋਂ 6 ਬੰਦੇ 6 ਆਪਣੇ 4 ਬੰਦੇ ਸੀਗੇ ਹੋਰ ਇਸ ਤੋਂ ਇਲਾਵਾ ਤੇ 6 ਪਿਸਟਲ ਤੇ ਰਾਉਂਡਸ ਫੜੇ ਗਏ ਸੀ ਇਹਨਾਂ ਤੋਂ ਉਹਦੇ ਵਿੱਚ ਇਹ ਜਿਹੜਾ ਸ਼ਿਵਮ ਐ ਇਹਦੇ ਪਿਛੇ ਇੱਕ ਬੜੀ ਸਸਟੇਨ ਚੱਲੀ ਕਿਉਂਕਿ ਇਹਨੇ ਪਹਿਲਾਂ ਵੀ ਤੁਹਾਨੂੰ ਪਤਾ ਇੰਟਰ ਸਟੇਟ ਏ ਨਟੋਰੀਅਸ ਕ੍ਰਿਮੀਨਲ ਹੈ ਤੇ ਉਹਦੀ ਪੁਛਕਿਚ ਇਥੇ ਵੇਰਕੇ ਏਰੀਏ ਚ ਸਾਡੀ ਸੀਆਈਏ ਦੀ ਪਾਰਟੀ ਆਈ ਸੀ ਕਿਉਂਕਿ ਇਹਨੇ ਕਿਹਾ ਸੀ ਵੀ ਇੱਕ ਪਿਸਟਲ ਮੈਂ ਉੱਥੇ ਵੀ ਛਪਾਇਆ ਹੋਇਆ ਜਦੋਂ ਸਾਰੀ ਰਿਕਵਰੀ ਵਾਲਾ ਜਿਹੜੇ ਫਾਰਮੈਲਟੀ ਕੰਪਲੀਟ ਕੀਤੀ ਗਈ ਉਸ ਤੋਂ ਬਾਅਦ ਇਹਨੇ ਗੱਲ ਕੀਤੀ ਕਿ ਮੈਂ ਵਾਸ਼ਰੂਮ ਜਾਣਾ ਸੀਗਾ ਤੇ ਸਾਡਾ ਜਿਹੜਾ ਪ੍ਰਭਜੋਤ ਸੀਨੀਅਰ ਕਨਸਟੇਬਲ ਹੈ ਕਿਉਂਕਿ ਜਿਹੜਾ ਦੋਸ਼ੀ ਹੈ ਵੀ 6 ਫੁੱਟ ਪਲੱਸ ਹੈ ਤੇ ਹੈਲਦੀ ਵੀ ਹੈ ਉਹ ਪ੍ਰਭਜੋਤ ਦੇ ਨਾਲ ਖੜਾ ਸੀਗਾ ਤੇ ਇਹਨੇ ਉਹਦਾ ਪਿਸਤੌਲ ਨੂੰ ਹੱਥ ਪਾਇਆ ਇਹ ਗੁੱਥਮ-ਗੁੱਥਾ ਹੋ ਗਿਆ ਆਪਸ ਵਿੱਚ ਇਹ ਇੰਨੇ ਦੇ ਵਿੱਚ ਉਹ ਖਿੱਚ ਰਿਆ ਸੀ ਇਹਨੂੰ ਕਿਉਂਕਿ ਹੈਂਡਕਫ ਵਗੈਰਾ ਹੋਇਆ ਹੋਇਆ ਸੀਗਾ ਤੇ ਕੇਵਲ ਕ੍ਰਿਸ਼ਨ ਐਸਆਈ ਨੇ ਦੇਖਿਆ ਜਦੋਂ ਮੌਕੇ ਤੇ ਵੀ ਕਿਤੇ ਵੱਡੀ ਪ੍ਰੋਬਲਮ ਨਾ ਆ ਜਾਏ ਉਹਨੇ ਆਪਣੇ 9mm ਪਿਸਟਲ ਜਿਹੜਾ ਸਰਕਾਰੀ ਉਹ ਚੋਂ ਰਾਉਂਡ ਚਲਾਇਆ ਜੋਕੇ ਇਹਦੇ ਲਾਤੇ ਲੱਗੀ ਔਰ ਇਹਨਾਂ ਜ਼ਖਮੀ ਹੋ ਗਿਆ ਇਹਨੂੰ ਸਿਵਲ ਹਸਪਤਲ ਦਾਖਲ ਕਰਾਇਆ ਗਿਆ ਬੇਸਿਕਲੀ ਇਹ ਜਿਹੜਾ ਜੇ ਮੈਂ ਤੁਹਾਨੂੰ ਯਾਦ ਕਰਾਵਾਂ ਕਿ ਪੁਰਾਣਾ ਨੋਟੋਰੀਅਸ ਕ੍ਰਿਮੀਨਲ ਜਿਹਨੇ ਪਹਿਲਾਂ ਵੀ ਮੈਂ ਤੁਹਾਨੂੰ ਨਾਲ ਸ਼ੇਅਰ ਕੀਤਾ ਸੀ ਦੋ ਮਰਡਰ ਪਲਾਨ ਕੀਤੇ ਹੋਏ ਸੀ ਆਪਣੇ ਰਾਈਵਲ ਕ੍ਰਿਮੀਨਲਸ ਦੇ ਔਰ ਜਿਹੜਿਆ ਇੰਦੌਰ ਤੇ ਹੋਰ ਅਲੱਗ-ਅਲੱਗ ਛਾਟਾ ਸਦਰ ਅੰਮ੍ਰਿਤਸਰ ਦੇ ਵਿੱਚ ਇਹ ਆਰਮਜ਼ ਐਕਟ ਦੇ ਪਰਾਨੇ ਮੁਕਾਦਮੇ ਦਰਜ ਨੇ ਇਹ ਆਪਣਾ ਗੈਂਗ ਬਣਾ ਕੇ ਹੁਣੇ ਸੁਪਰਮੇਸੀ ਕਾਇਮ ਕਰਨਾ ਚਾਹੁੰਦਾ ਸੀ ਸੋ ਇਹ ਅੱਛੀ ਸਫਲਤਾ ਪਹਿਲਾਂ ਨਹੀਂ ਮਿਲੀ ਸੀ 6 ਪਿਸਟਲ ਜੇ ਆਪਾਂ ਦੇਖੀਏ ਤਾਂ ਇੱਕੋ ਗੈਂਗ ਤੋਂ ਮਿਲਨੇ ਥੈਟ ਮੀਨਸ ਫਾਇਰ ਪਾਵਰ ਵੀ ਇਨਾਂ ਕੋ ਕਾਫੀ ਸੀਗੀ ਸੋ ਮੈਂ ਇਹਦੇ ਵਿੱਚ ਇਹੀ ਕਹਿਣਾ ਚਾਹੁੰਦਾ ਕਿ ਸਾਡੀ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸ ਔਰ ਡਰਗਸ ਅਗੇਂਸਟ ਜਿਹੜੀ ਝੰਗ ਹੈ ਉਹ ਇਦਾਂ ਹੀ ਜਾਰੀ ਰਹੇਗੀ ਔਰ ਮੈਨੂੰ ਮਾਣ ਹੈ ਆਪਣੀ ਸਾਰੀ ਟੀਮ ਤੇ ਜਿਸ ਡੀਸੀਪੀ ਰਵਿੰਦਰਪਾਲ ਜੀ ਸਾਡੇ ਏਡੀਸੀਪੀ ਜਗਵਿੰਦਰ ਜੀ ਏਸੀਪੀ ਹਰਮਿੰਦਰ ਜੀ ਔਰ ਇਨਸਪੈਕਟਰ ਮੋਲਕ ਤੇ ਇਹਨਾਂ ਦੀ ਟੀਮ ਹਮੇਸ਼ਾ ਲਗਾਤਾਰ ਅੱਛਾ ਕੰਮ ਕਰਦੇ ਨੇ ਔਰ ਸਾਨੂੰ ਫਖਰ ਹੈ ਕਿ ਇਹ ਸਾਰੇ ਆਫੀਸਰਸ ਇਨੀ ਮਿਹਨਤ ਕਰ ਰਹੇ ਦੇਖੋ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਇਹ ਲਖਨਊ ਯੂਪੀ ਦਾ ਇੱਕ ਬੰਦਾ ਕੰਟੈਕਟ ਉਹਨਾਂ ਦੇ ਵਿੱਚ ਆਇਆ ਜਿੱਤੇ ਕੰਮ ਕੀਤਾ ਜਾ ਰਿਹਾ ਔਰ ਉਸ ਦੇ ਵਿੱਚ ਤਹਿਤ ਹੀ ਇਹ ਅਗਲੀ ਜਿਹੜੀ ਸਸਟੇਨਡ ਇੰਟਰੋਗੇਸ਼ਨ ਦੇ ਉੱਤੇ ਗੱਲ ਚੱਲੀ ਸੀਗੀ ਇਹ ਕਿ ਇਹਦਾ ਜਿਹੜਾ ਇੱਕ ਹੋਰ ਪਿਸਤਲ ਇੱਥੇ ਪਿਆ ਛੇ ਪਹਿਲਾਂ ਰਿਕਵਰ ਹੋ ਚੁੱਕੇ ਆ ਜੀ ਉਹ ਉਸ سلسلے ਚ ਇਹ ਸਾਰਾ ਜਿਹੜੀ ਹੈ ਇਨਵੈਸਟੀਗੇਸ਼ਨ ਅੱਗੇ ਚਲਾ ਰਹੇ ਆ ਅੱਛਾ ਦੇਖੋ ਉਦੋਂ ਉਹਨਾਂ ਨੇ ਤੁਹਾਨੂੰ ਮੈਂ ਦੱਸਿਆ ਸੀ ਅੰਦੌਰ ਪੁਲਿਸ ਤੇ ਇਹੀ ਕਹਿ ਰਹੀ ਵੀ ਹਾਂ ਉਦੋਂ ਉਹਨਾਂ ਦੇ ਬੰਦਿਆਂ ਨਾਲ ਇਹਦਾ ਲਿੰਕ ਪਾਇਆ ਗਿਆ ਸੀ ਜਦੋਂ ਉਹਨਾਂ ਨੇ ਅਰੈਸਟ ਕੀਤਾ ਸੀ ਇਹ ਮੁਕੱਦਮਾ ਨੰਬਰ 17 2024 ਦਾ 25 ਆਰਮਜ਼ ਐਕਟ ਦਾ ਥਾਣਾ ਗਵਾ ਟੋਲੀ ਹੈ ਇੰਦੌਰ ਮਧਿਆ ਪ੍ਰਦੇਸ਼ ਦੇ ਵਿੱਚ ਉੱਥੇ ਅਰੈਸਟ ਹੋਇਆ ਸੀ ਬੰਦਾ ਇੱਥੇ ਫਿਰ ਕਵਰ ਹੋਇਆ ਰਿਪਨ ਕੋਈ ਨਹੀਂ ਅਜੇ ਹੋਇਆ ਨਹੀਂ ਜੀ ਉਹ ਇੱਥੇ ਫਿਰ ਮੈਨੂੰ ਲੱਗਦਾ ਇਹਦੇ ਦਿਮਾਗ 'ਚ ਹੀ ਹੋਣਾ ਹੈ ਕਿਸੇ ਤਰ੍ਹਾਂ ਐਸਕੇਪ ਵਗੈਰਾ ਦੀ ਗੱਲ ਵੀ ਹੁੰਦੀ ਕਈ ਵਾਰ ਜਿਹੜੇ ਕ੍ਰਿਮੀਨਲਸ ਨੇ ਇਦਾਂ ਦੇ ਹਾਰਡਨ ਤੇ ਉਸ ਉਸ ਤੋਂ ਬਾਅਦ ਜਦੋਂ ਇੱਥੇ ਈ ਸਖਸ਼ਾ ਦੇ ਵਿੱਚ ਰਿਕਵਰੀ ਹੋਈ ਹੈ ਉਹਦੇ ਇੱਕ ਪਿਸਤੌਲ ਦੇ ਤੋਂ ਹੋਰ ਫੜਿਆ ਗਿਆ ਜਿਵੇਂ ਮੈਨੂੰ ਇਹ ਪਾਰਟੀ ਦੱਸ ਰਹੀ ਹੈ ਕਿਉਂਕਿ ਜਿਹੜਾ ਮੈਨੂੰ ਜਿੱਥੋਂ ਤੱਕ ਲੱਗਿਆ ਕਿ ਇਹਨੂੰ ਇਹ ਵੀ ਹੋਣਾ ਹੈ ਹੋ ਸਕਦਾ ਹੋਰ ਵੀ ਪਿਸਤੌਲ ਇਹਦੇ ਕੋਲ ਹੋਣ ਜਾਂ ਵੈਪਨ ਹੋਰ ਵੀ ਕਿਸੇ ਕਿਸਮ ਦੇ ਜਾਂ ਰਾਉਂਡਸ ਹੋਣ ਤੇ ਇਹਦੇ ਤੇ ਅਸੀਂ ਅਕੇ ਨਿਰੰਤਰ ਇਹਦੀ ਇੰਟਰੋਗੇਸ਼ਨ ਚੱਲੇਗੀ ਹੋਰ ਵੀ ਰਿਮਾਂਡ ਲਵਾਂਗੇ ਅਬ ਬਿਲਕੁਲ ਜੀ ਥੈਂਕ ਯੂ ਠੀਕ ਹੈ